ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇ ਮਨ ਨੂੰ ਲੱਗਿਆ ਵੱਡਾ ਸਦਮਾ। ਉਹਨਾਂ ਦੇ ਪਿਤਾ ਲਾਲ ਸਿੰਘ ਉਮਰ 92 ਸਾਲ 'ਚ ਅਕਾਲ ਚਲਾਣਾ ਕਰ ਗਏ। ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਫਤਿਹਪੁਰ ਰਾਜਪੂਤਾਂ ਵਿਖੇ ਕੀਤਾ ਗਿਆ। ਦੁੱਖ ਦੀ ਘੜੀ ਵਿੱਚ ਸ਼ਰੀਕ ਹੋਏ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ, ਸਾਬਕਾ ਵਿਧਾਇਕ ਰਮੇਸ਼ ਕੁਮਾਰ ਸਿੰਗਲਾ, ਐਸਜੀਪੀਸੀ ਮੈਂਬਰ ਸਤਵਿੰਦਰ ਸਿੰਘ ਟੌਹੜਾ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ। ਇਸ ਤੋਂ ਇਲਾਵਾ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ ਟਵੀਟ ਕਰਕੇ ਦੁੱਖ ਦਾ ਪ੍ਰਗਟਾਵਾ ਕੀਤਾ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਟਵੀਟ ਕਰ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ।
ਸਭ ਤੋਂ ਵੱਡੀ ਚੀਜ਼ ਮਾਂ-ਬਾਪ ਹੁੰਦੇ ਨੇ ਜੀ। ਪਿਤਾ ਦਾ ਤੁਰ ਜਾਣਾ ਬਹੁਤ ਵੱਡਾ ਘਾਟਾ, ਖਾਸ ਕਰਕੇ ਮੇਰੇ ਪਿਤਾ ਸਰਦਾਰ ਲਾਲ ਸਿੰਘ ਜੀ, ਉਹਨਾਂ ਨੇ ਕਰਮ ਦੇ ਆਧਾਰ 'ਤੇ ਜ਼ਿੰਦਗੀ ਬਤੀਤ ਕੀਤੀ ਹੈ। ਸਾਰੀ ਉਮਰ ਪਿੰਡਾਂ 'ਚ ਫੇਰੀ ਕੀਤੀ, ਸਾਈਕਲ ਦੀ ਦੁਕਾਨ ਕੀਤੀ, ਮਿਹਨਤ ਮੁਸ਼ੱਕਤ ਕਰਕੇ ਸਾਨੂੰ ਪੜ੍ਹਾਇਆ, 6 ਭਰਾਵਾਂ ਨੂੰ, 2 ਭੈਣਾਂ ਨੂੰ। ਉਮਰ ਵੀ 90 ਸਾਲ ਤੋਂ ਉੱਪਰ ਸੀਗੀ ਜੀ। ਪਰ ਅਚਾਨਕ ਪਰਮਾਤਮਾ ਦਾ ਜੋ ਹੁਕਮ ਹੈ ਜੀ, ਉਹਦੇ ਮੂਹਰੇ ਕਿਸੇ ਦੀ ਕੁਛ ਨਹੀਂ ਚੱਲਦੀ। ਬਹੁਤ ਜੋ ਵੀ ਹੈ ਅੱਜ ਉਹਨਾਂ ਦੀ ਬਦੌਲਤ ਹੈ ਜੀ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਹੋਇਆ ਕੀ ਸੀ ਜੀ ਅਸਲ 'ਚ, ਹੋਇਆ ਕੀ ਸੀ?
24 ਤਰੀਕ ਨੂੰ ਮੇਰੀ ਭਾਣਜੀ ਦਾ ਵਿਆਹ ਸੀਗਾ ਜੀ, ਠੀਕ ਠਾਕ ਸੀਗੇ। ਪਰਸੋਂ ਮਿਲਣੀਆਂ ਵੀ ਕਰਕੇ ਆਏ ਨੇ ਤੇ ਪਰਸੋਂ ਸ਼ਾਮ ਨੂੰ ਹੀ ਪ੍ਰੋਬਲਮ ਆਈ ਹਾਰਟ ਦੀ ਜੀ। ਸਦਭਾਵਨਾ ਹਸਪੀਟਲ ਲੈ ਕੇ ਡਾਕਟਰ ਸੁਧੀਰ ਵਰਮਾ ਜੀ ਨੇ ਹੁਣ ਬੜੀ ਦੇਖ ਰੇਖ ਕੀਤੀ ਜੀ, ਪਰ ਹਾਰਟ ਨੇ ਵਰਕ ਨਹੀਂ ਕੀਤਾ ਪ੍ਰੋਪਰ ਜੀ, 20% ਹੀ ਰਹਿ ਗਿਆ ਸੀਗਾ ਜੀ। ਤੇ ਸਵੇਰੇ 4:07 ਤੇ ਚਲੇ ਗਏ।
ਫਾਦਰ ਦਾ ਪੁੱਤ ਨਾਲ ਬੜਾ ਗਹਿਰਾ ਨਾਤਾ ਹੁੰਦਾ ਕੋਈ?
ਬਿਲਕੁਲ ਜੀ, ਸ਼ੁਰੂ ਤੋਂ ਹੀ ਇਹਨਾਂ ਨੇ ਮਤਲਬ ਪ੍ਰੇਰਿਆ ਕਿ ਓਨੈਸਟੀ, ਇਮਾਨਦਾਰੀ ਤੇ ਆਪਣਾ ਜੀਵਨ ਰੱਖੋ ਔਰ ਮਿਹਨਤ ਮਜ਼ਦੂਰੀ ਕਰਕੇ ਆਪਣਾ ਜੀਵਨ ਬਸਰ ਕੀਤਾ। ਕਦੇ ਸਬਰ ਬਹੁਤ ਸੀ ਜੀ। 500 ਰੁਪਏ ਦੇ ਦਿਓ 500 'ਚ ਖੁਸ਼ ਨੇ, ਨਾ ਦਿਓ ਤਾਂ ਵੀ ਖੁਸ਼ ਨੇ, 5000 ਦੇ ਦਿਓ ਤਾਂ ਵੀ ਖੁਸ਼ ਨੇ। ਹਮੇਸ਼ਾ ਹੀ ਕਹਿਣਾ ਨਹੀਂ ਬਹੁਤ ਨੇ ਜੀ, ਬਹੁਤ ਨੇ, ਬਸ ਬਹੁਤ ਨੇ ਜੀ। ਬਹੁਤ ਬੈਲੈਂਸ ਜ਼ਿੰਦਗੀ ਸੀ, ਇਸੇ ਕਰਕੇ ਉਮਰ ਵੀ ਅੱਛੀ ਭੋਗ ਕੇ ਗਏ ਨੇ। ਔਰ ਪਰਿਵਾਰ ਦੇ ਵਿੱਚ ਵੀ ਸਾਡੇ ਭਰਾਵਾਂ ਸਾਰੇ 'ਚ ਕਿਸੇ 'ਚ ਕੋਈ ਐਬ ਨਹੀਂ, ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ, ਸਾਰੇ ਕਿਰਤ ਨਾਲ ਜੁੜੇ ਹੋਏ ਅਸੀਂ ਲੋਕ ਹਾਂ। ਔਰ ਮਜ਼ਦੂਰ ਦੇ ਪੁੱਤਾਂ ਅੱਜ ਬਾਪ ਦਾ ਤੁਰ ਜਾਣਾ ਬਹੁਤ ਵੱਡਾ ਘਾਟਾ ਮੇਰੇ ਲਈ।
ਤੁਸੀਂ ਜਦੋਂ ਵਿਧਾਇਕ ਬਣੇ ਹੋ ਕਿ ਉਹਨਾਂ ਦੇ ਵੀ ਮਨ ਵਿੱਚ ਹੈਗਾ ਤੇ ਵੀ ਵੱਡੇ ਅਹੁਦੇ ਤੇ ਪਹੁੰਚਣਾ, ਕੀ ਜਦੋਂ ਪਹਿਲਾ ਰਿਐਕਸ਼ਨ ਕੀਤੀ ਜਦੋਂ ਤੁਸੀਂ ਵਿਧਾਇਕ ਬਣੇ?
ਵਿਧਾਇਕ ਜਦੋਂ ਮੈਂ MLA ਬਣਿਆ, ਮੈਂ ਆਇਆ ਇੱਥੇ ਆਸ਼ੀਰਵਾਦ ਲੈ ਕੇ ਗਿਆ। ਜਦੋਂ ਮੇਰੇ ਕੋਲ ਆਏ, ਜਦੋਂ ਦੇਖਿਆ ਥਾਹ ਪਿਆਰ ਸੰਗਤ ਦਾ, ਸੰਗਤ ਕਿਵੇਂ ਮਿਲਦੀ ਹੈ, ਤਾਂ ਬਹੁਤ ਭਾਵੁਕ ਹੋ ਕੇ ਰੋਣ ਲੱਗ ਗਏ। ਵੀ ਕਦੇ ਸੋਚਿਆ ਨਹੀਂ ਸੀ ਕਿ ਮਜ਼ਦੂਰ ਆਪਾਂ ਮਜ਼ਦੂਰੀ ਕਰਦੇ ਸੀ ਕਿ ਕਦੇ ਸੋਚਿਆ ਨਹੀਂ ਸੀ ਇਸ ਮੁਕਾਮ ਤੇ ਸੱਚੇ ਪਾਤਸ਼ਾਹ। ਇਹ ਤਾਂ ਕਰਮ ਹੁੰਦੇ ਆ, ਕੋਈ ਪੁਰਾਣਾ ਤਪ ਹੁੰਦਾ। ਸੱਚੇ ਪਾਤਸ਼ਾਹ ਨੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਇਹ ਤੁਹਾਡਾ ਹੀ ਹੈ ਪ੍ਰਤਾਪ ਸਾਰਾ ਕੁਛ। ਬਹੁਤ ਖੁਸ਼ ਹੁੰਦੇ ਸੀ ਜਦੋਂ ਸੰਗਤ ਦੇ ਕੰਮ ਕਰਨੇ, ਕਿ ਇਹਦਾ ਭਲਾ ਕਰਨਾ। ਅਕਸਰ ਇੱਕ ਗੱਲ ਕਹਿੰਦੇ ਹੁੰਦੇ ਸੀ ਜਦੋਂ ਵੀ ਕੋਲ ਬਹਿਣਾ ਬੁਲਾ ਕੇ ਕਿ ਕਦੇ ਕਿਸੇ ਦਾ ਮਾੜਾ ਨਹੀਂ ਕਰਨਾ ਜੀ, ਕਦੇ ਕਿਸੇ ਗਰੀਬ ਦਾ ਮਾੜਾ ਨਹੀਂ ਕਰਨਾ, ਭਲਾ ਹੀ ਕਰਨਾ ਆਪਾਂ। ਸੋ ਉਹਨਾਂ ਦੇ ਬਚਨਾਂ 'ਤੇ ਚੱਲਾਂਗੇ।
ਆਖਰੀ ਵਾਰ ਕਦੋਂ ਗੱਲ ਹੋਈ, ਕੀ ਗੱਲ ਹੋਈ ਆ?
24 ਤਰੀਕ ਨੂੰ ਮੇਰੀ ਲਾਸਟ ਮੁਲਾਕਾਤ ਹੋਈ ਹੈ, ਜਦੋਂ ਇੱਥੋਂ ਗਏ ਆ ਭਤੀਜੀ ਦੀ ਡੋਲੀ ਤੋਰੀ ਹੈ ਜੀ, ਉਦੋਂ ਵੀ ਉਹਨੂੰ ਆਸ਼ੀਰਵਾਦ ਦਿੱਤਾ ਹੈ ਜੀ। ਅਤੇ ਉਸ ਤੋਂ ਬਾਅਦ ਦੁਬਾਰਾ ਹਸਪੀਟਲ ਦੇ ਵਿੱਚ ਦੋ ਵਾਰ ਮੈਂ ਆਇਆ, ਉਦੋਂ ਸੋਝੀ ਸੀਗੀ ਪਰ ਗੱਲਬਾਤ ਨਹੀਂ ਸੀ ਕਰ ਰਹੇ, ਅਤੇ ਬਸ ਉਹ ਲਾਸਟ ਸੀਗਾ ਜੀ।
ਠੀਕ ਹੈ, ਧੰਨਵਾਦ। MLA ਨਾਭਾ ਦੇ ਜਿਹੜੇ ਫਾਦਰ ਸਾਹਿਬ ਅਕਾਲ ਚਲਾਣਾ ਕਰ ਗਏ ਨੇ।
ਇਨਸਾਨ ਵਾਸਤੇ ਪਿਤਾ ਦਾ ਰਿਸ਼ਤਾ ਸਭ ਤੋਂ ਸਤਿਕਾਰਯੋਗ ਤੇ ਪਿਆਰਾ ਰਿਸ਼ਤਾ ਹੁੰਦਾ ਹੈ। ਜਦੋਂ ਪਿਤਾ ਦਾ ਸਾਇਆ ਹੋਵੇ, ਹਰ ਬੰਦਾ ਬੇਪਰਵਾਹ ਹੁੰਦਾ ਹੈ। ਪਿਤਾ ਦਾ ਚਲਾ ਜਾਣਾ ਸਮੁੱਚੇ ਪਰਿਵਾਰ ਵਾਸਤੇ, ਵਿਸ਼ੇਸ਼ ਕਰਕੇ ਸਾਡੇ MLA ਨਾਭਾ ਦੇਵ ਮਾਨ ਜੀ ਵਾਸਤੇ ਬਹੁਤ ਹੀ ਦੁਖਦਾਈ ਹੈ। ਇਹ ਬਜ਼ੁਰਗ ਸਾਡੇ ਸਮਾਜ ਦਾ ਸਰਮਾਇਆ ਸੀ, ਵੱਡਾ ਖਜ਼ਾਨਾ ਸੀ। ਜਾਣ ਲਈ ਜਿੱਥੇ ਪਰਿਵਾਰ ਘਾਟਾ, ਮੈਂ ਸਮਝਦਾ ਸਿਆਣੇ ਬਜ਼ੁਰਗ ਦਾ ਜਾਣਾ ਸਾਡੇ ਸਮਾਜ ਵਾਸਤੇ ਵੱਡਾ ਘਾਟਾ ਹੁੰਦਾ। ਗੁਰੂ ਕਿਰਪਾ ਕਰੇ, ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਸ਼ਕਤੀ ਪ੍ਰਦਾਨ ਕਰੇ।
ਪਰਿਵਾਰ ਦਿੱਤਾ, ਪੜ੍ਹੇ ਲਿਖੇ ਬੱਚੇ ਜਿਹੜੀ ਆਪ ਮਿਹਨਤ ਕਰਕੇ ਉਹਨਾਂ ਨੇ ਦਸਾਂ ਨੌਹਾਂ ਦੀ ਕਿਰਤ ਕਰਕੇ ਆਪਣੇ ਪਰਿਵਾਰ ਨੂੰ ਬੁਲੰਦੀਆਂ 'ਤੇ ਪਹੁੰਚਾਇਆ। ਮੈਨੂੰ ਉਹਨਾਂ ਨੂੰ ਕਾਫੀ ਵਾਰ ਮਿਲਣ ਦਾ ਮੌਕਾ ਮਿਲਿਆ ਔਰ ਬਹੁਤ ਅੱਛੇ, ਇੱਕ ਅੱਛੀ ਸ਼ਖਸੀਅਤ ਸੀ। ਇਸ ਮੌਕੇ ਮੈਂ ਜ਼ਿਆਦਾ ਨਹੀਂ ਕਹਿੰਦਾ ਹੋਇਆ, ਤੁਸੀਂ ਦੇਖ ਰਹੇ ਹੋ ਕਿ ਦੇਵ ਮਾਨ ਜੀ ਵੀ ਜਿਹੜੇ ਉਹਨਾਂ ਦੀ ਅੱਛੀ ਸ਼ਖਸੀਅਤ ਦੇ ਬਦੌਲਤ ਅੱਜ ਸਮਾਜ 'ਚ ਵਿਚਰ ਰਹੇ ਨੇ, MLA ਬਣੇ ਨੇ, ਇੱਕ ਪਾਰਟੀ ਦੇ ਨੁਮਾਇੰਦੇ ਨੇ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਸਾਥੀਆਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦਾ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਉਹਨਾਂ ਨੂੰ ਭਾਣਾ ਮੰਨਣ ਦਾ ਪਰਿਵਾਰ ਨੂੰ ਬਲ ਬਖਸ਼ੇ।
ਗੱਲ ਹੈ ਕਿ ਸਾਡੇ ਨਾਭਾ ਤੋਂ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਪਿਤਾ ਸਤਿਕਾਰਯੋਗ ਸਰਦਾਰ ਲਾਲ ਸਿੰਘ ਜੀ ਦੀ ਅਚਾਨਕ ਜਿਹੜੀ ਮੌਤ ਦੀ ਖਬਰ ਮਿਲੀ ਤੇ ਬਹੁਤ ਹੀ ਦੁੱਖ ਲੱਗਿਆ, ਕਿਉਂਕਿ ਬਹੁਤ ਹੀ ਮਿਹਨਤ ਕਰਕੇ ਉਹਨਾਂ ਨੇ ਪਰਿਵਾਰ ਨੂੰ ਇੱਥੇ ਤੱਕ ਲੈ ਕੇ ਆਏ ਨੇ। ਤੇ ਮਾਤਾ ਪਿਤਾ ਦਾ ਜਿਹੜਾ ਹਮੇਸ਼ਾ ਇਨਸਾਨ ਦੇ ਉੱਪਰ ਸਾਇਆ ਰਹਿੰਦਾ, ਪਰ ਜਦੋਂ ਤੁਰ ਜਾਂਦੇ ਨੇ ਤਾਂ ਬਹੁਤ ਦੁੱਖ ਲੱਗਦਾ ਤੇ ਬਾਪੂ ਜੀ ਚਲੇ ਗਏ ਨੇ, ਬਹੁਤ ਦੁੱਖ ਹੋਇਆ। ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਦਾ ਤੇ ਨਾਲ ਹੀ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਜੀ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ, ਕਿਸੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ।